ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਨੇ ਬਣਾਉਣੇ ਸੀਗੇ ਦਹੀਂ ਆਲੂ, ਤੇ ਇਹ ਰੈਸਪੀ ਮੈਂ ਕਾਫੀ ਦਿਨਾਂ ਦੀ ਬਣਾਉਣ ਨੂੰ ਸੋਚ ਰਹੀ ਸੀਗੀ, ਪਰ ਮੌਕਾ ਜਿਹਾ ਨਹੀਂ ਮਿਲਿਆ। ਡੇਲੀ ਕੁਛ ਨਾ ਕੁਛ ਬਣ ਜਾਂਦਾ ਸੀਗਾ ਤੇ ਇਹ ਦਹੀਂ ਵੀ ਕਾਫੀ ਦਿਨਾਂ ਦਾ ਪਿਆ ਆ। ਤਾਂ ਮੰਮੀ ਮੈਨੂੰ ਕਹਿੰਦੇ ਸੀ ਇਹਦਾ ਕੀ ਕਰੀਏ, ਕੜੀ ਪਹਿਲਾਂ ਬਣਾ ਲਈ ਸੀਗੀ, ਕੜੀ ਲਈ ਲੱਸੀ ਲੈ ਆਂਦੀ ਸੀ। ਮੈਂ ਕਿਹਾ ਫਿਰ ਹੁਣ ਇਹਦਾ ਦਹੀਂ ਆਲੂ ਬਣਾ ਲੈਂਦੇ ਆ, ਵੀ ਮੇਰਾ ਉਹ ਬਣਾਉਣ ਨੂੰ ਦਿਲ ਕਰ ਰਿਹਾ ਆ, ਵੀ ਹੋਰ ਤਾਂ ਇਹਦਾ ਕੀ ਬਣਾਵਾਂਗੇ।
ਆਲੂ ਵੀ ਬਾਕੀ ਨਵੇਂ ਲਿਆਂਦੇ ਨੇ।
ਆਲੂ ਵੀ ਨਵੇਂ ਲਿਆਂਦੇ ਆ। ਪਹਿਲਾਂ ਵਾਰੀ ਨਹੀਂ ਆਈ, ਜਿੱਦਣ ਵਾਰੀ ਆਈ ਉਦੋਂ ਆਲੂ ਖਤਮ ਹੋ ਗਏ। ਫਿਰ ਹੁਣ ਡੈਡੀ ਨੇ ਕੱਲ ਆਲੂ ਲਿਆ ਕੇ ਦਿੱਤੇ ਹੈਗੇ ਤੇ ਹੁਣ ਆਪਾਂ ਦਹੀਂ ਆਲੂ ਬਣਾਉਣੇ ਆ।
ਜਿਹਦੇ ਵਾਸਤੇ ਆਲੂ ਉਬਾਲ ਕੇ ਰੱਖ ਲਏ ਛਿੱਲ ਕੇ। ਬਾਕੀ ਆਹ ਦਹੀਂ ਆ, ਇਹਨੂੰ ਚੰਗੀ ਤਰ੍ਹਾਂ ਐਂ ਕਰ ਲੈਣਾ, ਫੈਂਟ ਲੈਣਾ ਕਹਿੰਦੇ ਨੇ ਇਹਨੂੰ।
ਹਾਂਜੀ, ਕੜਾਹੀ 'ਚ ਪਾ ਲਿਆ ਅੱਧੀ ਕੜਛੀ ਤੇਲ ਦੀ, ਠੰਡਾ ਹੋ ਗਿਆ ਜੀ, ਵਧੀਆ ਗਰਮ ਹੁੰਦਾ, ਵੈਸੇ ਕਲਕਿਆ ਹੋਇਆ ਤੇਲ ਆ। ਇਹ 'ਚ ਦਹੀਂ 'ਚ ਪਾਣੀ ਪਾ ਕੇ ਇਹਨੂੰ ਪਤਲਾ ਜਿਹਾ ਕਰ ਲੈਂਦੇ ਆ, ਲੱਸੀ ਜਿਹੀ ਨੂੰ। ਜੀਰਾ ਕਲਕ ਗਿਆ, ਹੁਣ ਆਪਾਂ ਪਾ ਦਿੰਦੇ ਆ ਪਿਆਜ਼। ਪਿਆਜ਼ ਤੁਸੀਂ ਸਕਿਪ ਵੀ ਕਰ ਸਕਦੇ ਹੋ, ਬਿਨਾਂ ਪਿਆਜ਼ ਤੇ ਬਣਾ ਸਕਦੇ ਹੋ। ਤੇ ਹੁਣ ਆਪਾਂ ਦਹੀਂ ਨੂੰ ਫੈਂਟ ਲਿਆ ਸੀ, ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਦੇਗੀ ਮਿਰਚ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ, ਨਮਕ।
ਮੈਰੀਨੇਸ਼ਨ ਜੀ ਤਿਆਰ ਹੋ ਗਈ ਹੁਣ।
ਹਾਂਜੀ, ਤੇ ਮੇਰੇ ਯਾਦ ਆਇਆ ਵੀ ਆਪਾਂ ਤਾਂ ਹਰੀ ਮਿਰਚ ਪਾਉਣੀ ਆ, ਵੈਸੇ ਮੇਰੇ ਕੋਲ ਗ੍ਰਾਈਂਡ ਕੀਤੀ ਪਈ ਆ, ਉਹੀ ਪਾ ਦਿੰਦੇ ਆ। ਇਹਦੇ 'ਚ ਹੀ ਐਡ ਕਰ ਦਿੰਦੇ ਆ ਹਰੀ ਮਿਰਚ ਦਾ ਚਮਚਾ, ਗ੍ਰਾਈਂਡ ਕਰਕੇ ਰੱਖੀ ਹੋਈ ਆ। ਥੋੜਾ ਪਾਣੀ ਹੋਰ ਪਾ ਦਿੰਦੇ ਆ। ਤੇ ਪਿਆਜ਼ ਆਪਣਾ ਭੁੱਜ ਗਿਆ, ਦਹੀਂ ਇਹਦੇ 'ਚ ਐਡ ਕਰਨਾ, ਉਦੋਂ ਗੈਸ ਤੇਜ਼ ਰੱਖਣਾ। ਹੁਣ ਆਪਾਂ ਇਹ 'ਚ ਆਲੂ ਐਡ ਕਰ ਦਿੰਦੇ ਆ ਥੋੜੇ ਥੋੜੇ ਮੈਸ਼ ਜਿਹੇ ਕਰਕੇ, ਜਿਹੜੇ ਛੋਟੇ ਆ ਸਾਬਤੇ ਵੀ ਸਿੱਟ ਸਕਦੇ ਆ। ਸਾਬਤ ਸਿੱਟਦਾ।
ਸੁੱਟ ਦੇ। ਹਾਂ, ਇੱਕ ਜ਼ਿਆਦਾ ਵੱਡਾ ਲੱਗਦਾ, ਉਹਨੂੰ ਕਰਦੀ ਮਾੜਾ ਜਿਹਾ ਜਿਹੜਾ, ਹਾਂ ਇਹ ਇੱਕ ਦੋ ਬਸ ਠੀਕ ਆ, ਬਾਹਲਾ ਵੀ ਨਾ ਕਰ, ਇੰਨਾ ਕਰ ਦੇ।
ਸਬਜ਼ੀ ਆਪਣੀ ਤਿਆਰ ਹੋ ਗਈ ਜੀ, ਮੇਥੀ ਪਾਤੀ ਇਹਦੇ ਵਿੱਚ।
ਗੈਸਟ ਆਉਣ ਲੱਗੇ ਨੇ ਹੁਣ, ਅਸੀਂ ਵੀ ਜਾਣਾ ਸੀਗਾ ਕਿਤੇ,
ਭਰਾ ਆਉਂਦਾ ਬਾਈ ਮੇਰਾ, ਗੈਸਟ ਕਿਉਂ ਆਉਂਦੇ ਆ,
ਪਰ ਫਿਰ ਹੁਣ ਥੋੜ੍ਹਾ ਜਿਹਾ ਸੀ, ਚਲੋ ਕਾਹਲੀ ਤਾਂ ਸੀਗੀ ਨਹੀਂ ਕੋਈ ਇੰਨੀ ਜਾਣ ਦੀ।
ਜਾ ਕੇ ਵੀ ਗੱਲਾਂ ਹੀ ਮਾਰਨੀਆਂ ਸੀ। ਉਹ ਤਾਂ ਕਹਿੰਦੇ ਸੀ ਵੀ ਰਹਿਣ ਦੋ ਤੁਸੀਂ ਜਾਓ, ਮੈਂ ਕਿਹਾ ਨਹੀਂ ਵੀ ਜਦੋਂ ਰੋਟੀ ਦਾ ਟਾਈਮ ਆ, ਰੋਟੀ ਹੁਣ ਇੱਥੇ ਖਾ ਕੇ ਜਾਓ।
ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ।
ਹੁਣ ਮੈਂ ਕਿਹਾ ਹੁਣ ਆਹ ਸਬਜ਼ੀ ਵੀ ਟੇਸਟ ਕਰਾ ਦਾਂ, ਦੁਬਾਰਾ ਰੋਟੀ ਖਾਣੀ ਆਉਣਗੇ।
ਪਤਾ ਨਹੀਂ ਕਿਹੋ ਜਿਹੀ ਬਣੀ ਹੋਣੀ ਆ।
ਨਹੀਂ, ਮੈਂ ਦੇਖੀ ਸੀ ਮਾੜੀ ਜੀ, ਸਵਾਦ ਸੀਗੀ।
ਵਧੀਆ ਫਿਰ ਤਾਂ ਠੀਕ।
ਮੈਂ ਕਿਹਾ ਵੀ ਦੇਖ ਲਵਾਂ ਵੀ ਮਾੜੀ ਜੀ ਖਾਣ ਜੋਗੀ ਹੈਗੀ ਹੈ, ਕਿਤੇ ਖਾ ਮੁੜ ਕੇ ਕਹਿ ਦੇਣ ਵੀ ਅਸੀਂ ਨੀ ਭੈਣ ਕੋਲ ਰੋਟੀ ਖਾਣੀ ਹੈਗੀ, ਉਹ ਤਾਂ ਖਤਰਨਾਕ ਚੀਜ਼ਾਂ ਖਵਾਉਂਦੀ ਆ। ਤੇ ਸਬਜ਼ੀ ਆਪਾਂ ਨੇ ਬਣਾਤੀ ਸੀ, ਬਾਅਦ ਚ ਨਾਲ ਭੈ ਵੀਰਾ ਆ ਗਿਆ ਸੀ, ਉਹ ਟੇਸਟ ਕਰ ਗਏ, ਉਹ ਕਹਿੰਦੇ ਠੀਕ ਸੀ, ਖਾਸ ਉਹ ਨਹੀਂ ਸੀ।
ਕਹਿੰਦੇ ਪਹਿਲਾਂ ਹੋਟਲ ਤੋਂ ਮੰਗਾਈ।
ਪਹਿਲਾਂ ਕਹਿੰਦੇ ਹੋਟਲ ਤੋਂ ਮੰਗਾਈ ਆ, ਕਿਉਂਕਿ ਉਹ ਕਹਿੰਦੇ ਮੈਨੂੰ ਮੇਥੀ ਪਾਈ ਹੋਈ ਵਧੀਆ ਨਹੀਂ ਲੱਗਦੀ, ਮੈਂ ਮੇਥੀ ਪਾਤੀ ਐਂਡ ਤੇ। ਤੇ ਬਾਅਦ ਚ ਅਸੀਂ ਚੱਲ ਗਏ ਸੀਗੇ, ਵਿਆਹ ਦੀ ਪਾਰਟੀ ਸੀ, ਜਿਹੜੇ ਸਿੰਘ ਦਾ ਆਨੰਦ ਕਾਰਜ ਹੋਏ ਸੀਗੇ ਉਹਨਾਂ ਦੇ ਵਿਆਹ ਦੀ ਅੱਜ ਪਾਰਟੀ ਰੱਖੀ ਹੋਈ ਸੀਗੀ, ਉੱਥੇ ਚੱਲ ਗਏ ਸੀ। ਉਹ ਤੋਂ ਬਾਅਦ ਚ ਹੁਣ ਅਸੀਂ ਆਏ ਆ, ਡੈਡੀ ਵੀ ਖੇਤ ਗਏ ਹੋਏ ਸੀਗੇ, ਖੇਤੋਂ ਡੈਡੀ ਵੀ ਆ ਗਏ। ਹੁਣ ਆਪਾਂ ਬਣਾਉਣੇ ਆ ਰੋਟੀ ਡੈਡੀ ਜੀ ਦੇ ਲਈ।
ਦਿਨ ਛੋਟੇ ਹੋ ਗਏ ਨਾ, ਸਭ ਤੋਂ ਛੋਟਾ ਦਿਨ ਵੀ ਆਉਣੇ ਵਾਲਾ ਹੀ ਹੈ ਬਸ ਇੱਕ ਦੋ ਦਿਨਾਂ 'ਚ।
ਦਿਨ ਛੋਟੇ ਹੋ ਗਏ, ਦਿਨ ਏਦਾਂ ਹੀ ਲੰਘ ਜਾਂਦਾ।
ਰਾਤ ਬਾਹਲੀ ਛੇਤੀ ਐਂ ਬਸ ਉਰੇ ਡੁੱਬ ਹੀ ਜਾਂਦਾ ਇੱਕਦਮ, ਗੈ ਹਨੇਰਾ ਹੀ ਹੋ ਜਾਂਦਾ।
ਹਾਂਜੀ।
ਅੱਜ ਅਸੀਂ ਆਉਂਦੇ ਸੀ ਛੇ ਵਜੇ ਹੋਏ ਸੀਗੇ, ਸਾਰੇ ਪਿੰਡ ਜਮੀ ਹੀ ਖਾਲੀ ਸੁਨਸਾਨ ਪਏ ਸੀਗੇ, ਐਂ ਲੱਗਦਾ ਸੀ ਵੀ ਜਿਵੇਂ ਪਤਾ ਨਹੀਂ ਰਾਤ ਦਸ ਗਿਆਰਾਂ ਵਜੇ ਹੁੰਦੇ ਨੇ।
ਰਾਹ 'ਚੋਂ ਆਉਂਦਿਆਂ ਮੰਮੀ ਨਾਲ ਗੱਲ ਹੋ ਗਈ ਸੀਗੀ। ਹੁਣ ਉਹ ਤੋਂ ਪਹਿਲਾਂ ਚਾਚਾ ਜੀ ਦਾ ਫੋਨ ਆਇਆ ਸੀਗਾ, ਕਹਿੰਦੇ ਮੰਮੀ ਆ ਗਏ? ਮੈਂ ਕਿਹਾ ਹਜੇ ਆਏ ਨਹੀਂ ਹੈਗੇ। ਚਾਚਾ ਜੀ ਹੱਸਦੇ ਸੀ, ਕਹਿੰਦੇ ਧਰਨੇ ਤੇ ਦੋ ਦਿਨ ਹੋਰ ਲਾ ਆਉਂਦੀ। ਕਹਿੰਦੇ ਤੂੰ ਹੀ ਇਕੱਲੀ ਸਾਡੇ ਘਰ ਚੋਂ ਉਹ ਆ ਜਾਜੂ ਆਉਣੀ ਆ, ਕਰਮਾਂ ਵਾਲੀ ਆ। ਮੈਂ ਚਾਚਾ ਜੀ ਨੂੰ ਹੱਸਣ ਲੱਗ ਗਈ, ਮੈਂ ਕਿਹਾ ਮੈਂ ਤੁਹਾਡੇ ਤੇ ਗਈ ਹੋਈ ਆ।
ਇੱਕ ਜੋ ਚਾਚੇ ਨੂੰ ਸ਼ੌਂਕ ਆ ਕਿਤੇ ਵੀ ਜਾਣ ਦਾ, ਜਾਂ ਹੋਰ ਸਾਡੇ ਘਰ 'ਚ ਕਿਸੇ ਨੂੰ ਨਹੀਂ ਹੈਗਾ, ਕੋਈ ਨਹੀਂ ਜਾਂਦਾ।
ਜਾਂ ਮੈਨੂੰ ਸ਼ੌਂਕ ਆ। ਮੈਂ ਮੈਂ ਕਿਹਾ ਚਾਚਾ, ਮੈਂ ਕਿਹਾ ਮੈਂ ਤੁਹਾਡੇ ਤੇ ਗਈ ਹੋਈ ਆ। ਉਹਨਾਂ ਨੂੰ ਸਮਝ ਨਹੀਂ ਆਇਆ ਪਹਿਲਾਂ ਵੀ ਕੀ ਕਹਿ ਰਹੀ ਆ। ਮੈਂ ਕਿਹਾ ਮੈਂ ਚਾਚਾ ਜੀ ਤੁਹਾਡੇ ਤੇ ਗਈ ਹੋਈ ਆ। ਸਰਦੀਆਂ 'ਚ ਉੱਥੇ ਵੀ ਜਿਹੜਾ ਕੁਝ ਖਾਣ ਨੂੰ ਬਣਦਾ ਸੀ ਉਹ ਬਾਹਲੀ ਛੇਤੀ ਠੰਡਾ ਹੋ ਰਿਹਾ ਸੀਗਾ। ਪੀਜ਼ਾ ਬਣਾਇਆ ਸੀਗਾ, ਨਾਲ ਦੀ ਨਾਲ ਕਹਿੰਦੇ ਠੰਡਾ ਹੋ ਰਿਹਾ।
ਹਾਂ, ਨਾਲ ਦੀ ਨਾਲ ਦੀ ਨਾਲ ਠੰਡਾ ਹੋ ਜਾਂਦਾ ਸੀਗਾ ਜੋ ਕਿਉਂਕਿ ਉਹਨੂੰ ਕੱਟਦੇ ਆ, ਜਾਨੂੰ ਕੱਟਦੇ ਆ ਸਾਰਿਆਂ ਨੂੰ, ਵੱਡੀ ਟਰੇ ਸੀਗੀ, ਸਰਵ ਕਰਨ ਲਈ ਆਉਂਦੇ ਸੀ, ਜਾਨੂੰ ਠੰਡਾ ਹੋ ਜਾਂਦਾ ਸੀ।
ਗਰਮੀਆਂ 'ਚ ਇਹੀ ਚੀਜ਼ ਖਾ ਲੈਂਦੇ ਖਾਣ ਨੂੰ। ਹਾਂਜੀ। ਨਾਲੇ ਉਨੀ ਆਪਣੀ ਸਪੀਡ ਨਹੀਂ ਨਾ ਹੁੰਦੀ, ਜਿਹੜੇ ਡੇਲੀ ਉਹ ਕਰਦੇ ਨੇ ਉਹਨਾਂ ਦੀ ਸਪੀਡ ਜ਼ਿਆਦਾ ਹੁੰਦੀ ਹੈ।
ਵਾਹ।
ਆਹ ਤਰੀਕੇ ਨਾਲ ਪਹਿਲੀ ਵਾਰ ਖਾਣਾ, ਦਹੀਂ ਤੇ ਆਲੂ ਬਹੁਤ ਤਰੀਕੇ ਨਾਲ ਖਾਧੇ ਨੇ, ਪਰ ਆਹ ਸਬਜ਼ੀ ਪਹਿਲੀ ਵਾਰ ਬਣਾਈ ਹੈ। ਮੈਂ ਕਿਹਾ ਬਾਹਲੀ ਦੇਰ ਦੀ ਕਰਾਰੀ ਹੋਣੀ ਸੀ ਇਹਦੀ, ਕਹਿੰਦੀ ਮੈਂ ਬਣਾਉਣੀ ਆ ਬਣਾਉਣੀ ਆ।
ਹੂੰ। ਮਸਾਲਿਆਂ ਨੇ ਬਣਾਉਣਾ, ਜੋ ਮਰਜ਼ੀ ਬਣਾਉਣਾ, ਬਣਾਉਣਾ ਆਉਣਾ ਵੀ ਚਾਹੀਦਾ।
ਹਾਂਜੀ ਹਾਂਜੀ, ਪਰ ਦਹੀਂ ਨਾਲ ਬਣਾਉਣਾ ਥੋੜ੍ਹਾ ਰਿਸਕ ਹੁੰਦਾ ਨਾ, ਦਹੀਂ ਥੋੜ੍ਹਾ ਖਰਾਬ ਫਟ ਜਿਹਾ ਜਾਂਦਾ ਜੇ ਨਾ ਬੰਦਾ ਸਹੀ ਤਰੀਕੇ ਨਾਲ ਕਰੇ।
ਹੂੰ। ਦਹੀਂ ਜੇ ਖੱਟਾ ਹੋਇਆ ਫਿਰ ਖੱਟੀ ਬਣੂਗੀ, ਜੇ ਦਹੀਂ ਤਾਜ਼ਾ ਹੋਇਆ, ਜੇ ਤਾਜ਼ਾ ਹੋ ਬਣੂਗੀ।
ਹੂੰ। ਆਲੂ ਵੀ ਨਵੇਂ ਲਿਆਂਦੇ ਸੀਗੇ, ਇਹ 'ਚ ਹੀ ਪਏ ਨੇ ਸਭ ਤੋਂ ਪਹਿਲਾਂ।
ਦਹੀਂ ਦਾ ਦਹੀਂ ਦਾ ਮੈਂ ਦੱਸ ਵੀ ਨਹੀਂ ਸਕਦੀ, ਮੰਮੀ ਦੇ ਜਾਣ ਤੋਂ ਵੀ ਦਸ ਦਿਨ ਪਹਿਲਾਂ ਦਾ। ਮੰਮੀ ਮੰਮੀ ਨੂੰ ਮੈਂ ਕਿਹਾ, ਮੈਂ ਕਿਹਾ ਮੰਮੀ ਅਜੀਬ ਜਿਹੀ ਸਮੈਲ ਆਉਂਦੀ ਸੀ। ਮੰਮੀ ਕਹਿੰਦੇ ਮੈਂ ਸਿੱਟ ਦੇਣਾ ਸੀ। ਮੈਂ ਕਿਹਾ ਕੌਲਾ ਦਹੀਂ ਦਾ ਖਰਾਬ ਕਰਨ ਨੂੰ ਮੇਰਾ ਜੀ ਨਹੀਂ ਕੀਤਾ। ਕਹਿੰਦੇ ਇਹ ਵੀ ਗੱਲ ਆ।
ਪੁੱਤਰਾ ਤਾਂ ਹੀ ਜਿੱਦਣ ਦੀ ਮੰਮੀ ਗਈ ਹੈ, ਸੋਲਾਂ ਕਿਲੋ ਵਜਨ ਘਟ ਗਿਆ ਮੇਰਾ। ਕਿੰਨਾ ਘਟ ਗਿਆ?
ਸਵਾ ਕਿੱਲੋ।
ਸੋਲਾਂ ਕਿਲੋ।
ਮੰਮੀ
ਅੱਜ ਭਾਈ ਤਾਰੂ ਸਿੰਘ ਪੁੱਛਦੇ ਸੀ ਗੋਭੀ ਵਾਲਾ ਵਧੀਆ ਸੀ ਕਹਿੰਦੇ ਬਰਗਰ ਉਹਨਾਂ ਦਾ, ਉਹ ਵੀ ਉਹ ਵੀ ਜੀ ਕੀਤਾ ਹੋਣਾ ਉਹਨਾਂ ਦਾ।
ਹਾਂ,
ਬਾਈ ਬਹੁਤ ਵਧੀਆ ਬਰਗਰ ਸੀਗਾ।
ਬਹੁਤ ਸਵਾਦ ਬਣਿਆ ਸੀ।
ਜੇ ਮਾੜਾ ਹੁੰਦਾ ਆਪਾਂ ਕਹਿੰਦੇ ਵੀ ਮਾੜਾ।
ਹੂੰ, ਕਰੰਚੀ ਪੂਰਾ ਸੀ।
ਮੰਮੀ ਦਸ ਦਿਨ ਹੋਰ ਲਾਇਆ, ਸਾਰੇ ਲੱਸੇ ਹੋਰ ਹੋ ਜਾਣਗੇ।
ਨਹੀਂ ਨਹੀਂ, ਮੇਰਾ ਵਜਨ ਤਾਂ ਭਾਈ ਵੱਧ ਗਿਆ ਦਸ ਕਿਲੋ,
ਨਾ ਛੋਟ ਨੌ ਦਾ ਤੇ ਮੁੰਡੇ ਦਾ ਨਹੀਂ ਵਧੀਆ, ਤੇਰਾ ਵੀ ਪੁੱਤ ਘਟ ਗਿਆ।
ਮੇਰੇ ਤਾਂ ਆਪ ਘਟ ਗਿਆ ਡੈਡੀ।
ਮੇਰਾ ਉੱਥੇ ਹੀ ਖੜਾ।
ਇੰਨੀ ਸੁੰਨ ਸਰਾਂ ਪਈ ਹੈ ਨਾ ਘਰ ਦੇ ਵਿੱਚ।
ਹੂੰ।
ਸਹੀ ਸਾਹਿਬ ਉਹ ਉੱਥੇ ਅੰਦਰ ਬੈਠੇ ਰਹਿੰਦੇ ਨੇ, ਡੈਡੀ ਕਈ ਵਾਰ ਬਾਹਰ ਚੱਲ ਜਾਂਦੇ ਆ ਜਾਂ ਕਈ ਵਾਰ ਆ ਜਾਂਦੇ ਆ। ਹੁਣ ਅਸੀਂ ਗੱਲਾਂ ਵੀ ਕੀ ਕਰੀਏ, ਮੰਮੀ ਨਾਲ ਹੀ ਅਸੀਂ ਪੰਗੇ ਲੈਂਦੇ ਹੁੰਦੇ ਹੈਗੇ।
ਜਿੱਦਣ ਦੀ ਮੰਮੀ ਗਈ ਹੈ ਮੈਂ ਵੀ ਜ਼ਿਆਦਾ ਹੀ ਬਾਹਰ ਰਹਿੰਦਾ।
ਹਾਂਜੀ।
ਆਹ ਸਪਰੇਅ ਕਰਾਈ, ਦੋ ਜਣਿਆਂ ਨੇ ਆਉਣਾ ਸੀਗਾ, ਉਹ ਇੱਕ ਹੀ ਆਇਆ।
ਨਹੀਂ ਫਿਰ ਡੈਡੀ ਜ਼ਿਆਦਾ ਜਾਂ ਮੈਨੂੰ ਚੁੱਪ ਕਰਾ ਕੇ ਮੰਮੀ ਨੂੰ ਛੇੜ ਦਿੰਦੇ ਸੀਗੇ, ਜਾਂ ਮੰਮੀ ਨੂੰ ਚੁੱਪ ਕਰਾ ਕੇ ਮੇਰੇ ਨਾਲ ਪੰਗੇ ਲੈ ਲੈਂਦੇ।
ਹੂੰ, ਤਾਂ ਹੀ ਉਹ ਮੇਰਾ ਦੇਖ ਲੈ ਖਾਂਦੇ ਪੀਂਦੇ ਦਾ ਵੀ ਸੋਲਾਂ ਕਿਲੋ ਵਜਨ ਘਟ ਗਿਆ, ਨਿਕਲਦਾ ਹੀ ਜਾਂਦਾ। ਜੇ ਜੇ ਮੰਮੀ ਨਾ ਆਈ ਫੇਰ ਬਸ ਮੈਨੂੰ ਲੱਗਦਾ ਵੀ
ਡੱਲੇ ਵਾਲੇ
ਇਹ ਹੋਰ ਜਿਵੇਂ
ਬਸ ਹੈਂ।
ਡੱਲੇ ਵਾਲੇ ਦੇ ਨਾਲ ਛੁੱਟ ਕੇ
ਹੂੰ ਹੂੰ
ਸੋਨੀਆ ਕਹਿੰਦੇ ਹੋਏ, ਮੈਂ ਮਨਮੋਹਨ ਸਿੰਘ ਹਾਂ,
ਹੂੰ।
ਸਹੀ ਸਾਹਿਬ ਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਕੋਈ ਬਿਆਨ ਵੀ ਨਹੀਂ ਦੇਣਾ ਹੈਗਾ।
ਉਧਰ ਮੈਂ ਸਵੇਰੇ ਜਾਣਾ ਸਪਰੇਅ ਕਰਾਉਣ, ਮੈਂ ਤਿੰਨੇ ਕਮਰਿਆਂ ਨੂੰ ਜਿੰਦੇ ਲਾਉਂਗਾ ਇਹਨਾਂ ਨੂੰ।
ਹਾਂਜੀ। ਜੀ
ਇਹ ਉੱਥੇ ਬੈਠਾ ਰਹਿੰਦਾ ਕਿ ਨਾ, ਇਹਦੇ ਉਰੇ ਬੈਠੂ ਤੇਰੇ ਕੋਲ।
ਇਹ ਇਹ ਕੱਲ ਨੂੰ ਤਾਂ ਡੈਡੀ ਜੀ ਅਸੀਂ ਕੀ ਕਹਿੰਦੇ ਜਾਣਾ ਵਾ।
ਇੱਕ ਹੀ ਸੌਖਾ ਤਰੀਕਾ, ਚਾਬੀ ਮੈਂ ਨਾਲ ਲੈ
ਕੱਲ੍ਹ ਨੂੰ ਨਹੀਂ, ਪਰਸੋਂ ਨੂੰ।
ਨਹੀਂ,
ਹੂੰ।
ਦੋਰਾਹੇ ਜਾਣਾ ਕੱਲ੍ਹ।
ਦੋਰਾਹੇ ਜਾਣਾ ਨਾ, ਬੈਕਟਰ ਵੀਰੇ ਦੇ ਜਾਣਾ, ਚਾਚੀ ਜੀ ਨੇ ਵੀ ਜਾ ਕੇ ਆਉਣਾ ਆ, ਥੋੜਾ ਜਿਹਾ ਸਮਾਨ ਲੈਣਾ, ਥੋੜਾ ਜਿਹਾ ਬੈਕਟਰ ਵੀਰੇ ਦੇ ਬੁਲਾਇਆ ਸੀਗਾ।
ਜਾਓ ਪੁੱਤ। ਕਿਉਂ? ਅੱਛਾ, ਪਰਸੋਂ ਨੂੰ ਚਲੇ ਜਾਇਓ, ਕੱਲ ਮੈਂ ਸਪਰੇਅ ਕਰਾਉਣੀ ਆ। ਆ ਤੂੰ ਤਾਂ ਗੱਡੀ ਲੈ ਕੇ ਜਾਣੀ ਆ,
ਹਾਂਜੀ।
ਹਾਂਜੀ, ਉਹ ਚਾਚੀ ਜੀ ਕਹਿੰਦੇ ਮੈਂ ਥੋੜੀ ਜਿਹੀ ਗਰੋਸਰੀ ਕਰ ਲਿਆਉਂਗੀ, ਅਸੀਂ ਕਿਹਾ ਚੱਲ ਫਿਰ ਚੱਲ ਵੜਿਓ ਨਾਲ ਹੀ।
ਮੇਰੇ ਚਾਚੀ ਨੂੰ ਨਾਲ ਲੈ ਕੇ ਜਾਣਾ। ਹਾਂ,
ਤੇ ਸਾਡਾ ਇੱਕ ਪਰਸੋਂ ਦਾ ਵੀ ਪਲਾਨ ਬਣਦਾ ਸੀਗਾ, ਚਲੋ ਬਾਅਦ ਚੋਂ ਵੀਡੀਓ ਤੋਂ ਬਾਅਦ ਡਿਸਕਸ ਕਰਦੇ ਹਾਂ।
ਉਹ ਹਜੇ ਪੱਕਾ ਨਹੀਂ ਹੈਗਾ।
ਆਹ ਤੇ ਧੁੰਦ ਜ਼ਿਆਦਾ ਸ਼ੁਰੂ ਕਰਤੀ,
ਹਾਂਜੀ।
ਹਾਂਜੀ।
ਦਿਨ ਵੀ ਥੋੜੇ ਹੈਗੇ ਛੋਟੇ ਹੋਣ ਚ।
ਡੈਡੀ ਜੀ ਕਿਵੇਂ ਬਣੀ ਆ ਵੈਸੇ?
ਪੁੱਤਰ ਬਹੁਤ ਹੀ ਸਵਾਦ ਔਰ ਲਾਜਵਾਬ।
ਇਹ ਸਵੇਰੇ ਖਾਣੇ ਵਾਲੀ ਆ ਨਾ, ਊਂ ਸਵੇਰੇ ਜੇ ਵਧੀਆ ਵੱਧ ਲਵੇ ਵੀ।
ਉਹ ਫਿਰ ਕੀ ਚਾਚਾ ਜੀ ਨੇ ਹੁਣ ਮੈਨੂੰ ਫੋਨ ਤੇ ਕਹਿਤਾ, ਕਹਿੰਦੇ ਥੋੜੀ ਬਣਾਉਣੀ ਸੀ, ਕਹਿੰਦੇ ਖੱਟੀ ਹੋ ਜੂ, ਮੈਂ ਕਿਹਾ ਥੋੜੀ ਓ ਬਣਾਈ ਆ।
ਉਹ ਨਹੀਂ ਨਹੀਂ ਖੱਟੀ ਹੁੰਦੀ ਪੁੱਤ, ਅੱਜ ਕੱਲ੍ਹ ਫਰਿੱਜਾਂ ਕਾਹਦੇ ਵਾਸਤੇ ਨੇ?
ਖੱਟੀ ਹੋ ਜੂ ਇਹਨੂੰ ਥੋੜਾ ਜਿਹਾ ਵਿੱਚ ਗ੍ਰਾਈਂਡ ਕਰਕੇ ਕੜੀ ਬਣ ਜਾਣੀ ਆਲੂ ਆਲੂਆਂ ਦੀ।
ਹੂੰ ਹੁਣ ਆਲੂ ਪਾ ਕੇ ਕੜੀ ਬਣਾ ਲਿਓ। ਨਾਲੇ ਆਪਣਾ ਹੁਣ ਛੱਡਿਆ ਹੋਇਆ ਕਿ ਨਾ,
ਹਾਂ,
ਹੂੰ।
ਆਹ ਦਿਨਾਂ 'ਚ ਆਪਾਂ ਸਭ ਕੁਝ ਛੱਡ ਦਿੰਦੇ ਆ।
ਵੈਸ਼ਨੋ ਬੰਦੇ ਨੇ ਹੁਣ ਡੈਡੀ।
ਤਾਂ ਕਰ ਤਾਂ ਕਰਕੇ ਸਾਡੇ ਘਰ ਦੇ ਵਿੱਚ ਸ਼ਾਂਤੀ ਰਹਿ ਰਹੀ ਆ।
ਵੈਸ਼ਨੂੰ ਬੰਦੇ ਆ ਤਾਂ ਹੀ ਇੰਨੀ ਵਧੀਆ ਲੱਗਦੇ ਆ। ਨਾ ਆਪਾਂ ਦਾੜੀ ਕਟਾਉਂਦੇ ਆ, ਨਾ ਆਪਾਂ ਹੋਰ ਕੁਝ ਕਰਦੇ
ਕਈ ਬੰਦਿਆਂ ਨੇ ਕਹਿਣਾ ਹੈ ਕਟਾਉਂਦੇ ਸੀ ਅੱਗੇ ਅੱਗੇ ਕਟਾਉਂਦੇ ਨੇ, ਪਤਾ ਨਹੀਂ ਮੈਂ ਕਿਹਨੂੰ ਬਾਅਦ ਦੇ ਬਾਅਦ ਪਤਾ ਲੱਗਿਆ ਸੀਗਾ,
ਹੈ।
ਮੈਨੂੰ ਪਤਾ ਹੀ ਨਹੀਂ ਲੱਗਿਆ ਸੀ।
ਇਹਨੂੰ ਪਤਾ ਨਹੀਂ ਸੀਗਾ। ਇਹ ਬਾਅਦ ਵਿੱਚ ਗੱਲ ਹੋਈ, ਕਹਿੰਦੀ ਅੱਛਾ ਡੈਡ।
ਇੱਕ ਦਿਨ ਮੰਮੀ ਕੋਈ ਗੱਲ ਕਰਦੀ ਸੀ, ਮੈਂ ਕਿਹਾ ਹੈਂ, ਮੰਮੀ ਕਹਿੰਦੇ ਤੈਨੂੰ ਪਤਾ ਹੀ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਡੈਡੀ ਪੈਗ ਪੁੱਗ।
ਉਹ ਸ਼ਰਨ ਕਹਿੰਦੀ ਮੰਮੀ, ਉਹ ਮੰਮੀ ਕਹਿੰਦੀ ਹਾਂ, ਕਹਿੰਦੀ ਇੱਕ ਡੈਡੀ ਦੇ ਵੀ ਉਹ ਅਲਮਾਰੀ ਵਿੱਚ ਉਹ 'ਚ ਟਰਾਲੀ 'ਚ ਬੋਤਲ ਪਈ ਆ, ਮੈਂ ਰੋਜ਼ ਦੇਖਦੀ ਆ ਸਫਾਈ ਕਰਦੀ, ਉਹ ਰੋਜ਼ ਇੰਨੀ ਘਟ ਜਾਂਦੀ ਆ। ਡੈਡੀ ਕਹਿੰਦੇ ਤੈਨੂੰ ਨਹੀਂ ਪਤਾ? ਕਹਿੰਦਾ ਨਹੀਂ, ਸਾਡੇ ਦੋਏ ਨੂੰਹਾਂ ਨੂੰ ਨਹੀਂ ਪਤਾ ਇਹਦੇ ਬਾਰੇ, ਪਰ ਆਪਣੇ ਪੀਂਦਾ ਵੀ ਕੋਈ ਨਹੀਂ।
ਹੂੰ ਹੂੰ ਹੂੰ।
ਪੀਣੀ ਵੀ ਚਾਹੀਦੀ, ਜੇ ਪੀਓ ਥੋੜੀ ਮੋਟੀ ਪੀਓ ਚੱਲ।
ਦਵਾ ਫਿਰ ਕਹਿੰਦੇ ਦਵਾਈ ਹੈ ਤਾਂ ਦਵਾਈ ਦੇ ਤੌਰ ਤੇ।
ਪੁੱਤਰਾ ਗੁੱਡ ਸ਼ਾਬਾਸ਼।
ਡੈਡੀ ਜੀ ਹੋਰ ਰੋਟੀ?
ਨਹੀਂ ਤੈਨੂੰ ਕੀ ਨਾਮ ਦਈਏ, ਬਹੁਤ ਵਧੀਆ ਬਣੀ ਆ, ਸ਼ਾਬਾਸ਼।
ਨਹੀਂ ਬਸ ਜੀ, ਤੁਸੀਂ ਜੇ ਖਾਣੇ ਵਾਲੇ ਬੰਦੇ ਦੀ ਰੂਹ ਖੁਸ਼, ਬਣਾਉਣੇ ਵਾਲੇ ਦੀ ਵੀ।
ਹਾਂ ਹੂੰ
ਉਹ ਨਿਰਭੈ ਵੀਰੇ ਨੇ ਜਾ ਕੇ ਕਹਿਣਾ ਉਹੀ ਸਿਫਤਾਂ ਕਰੀ ਜਾਂਦੇ ਨੇ।
ਚਲੋ
ਉਹ ਵੀਰਾ ਆਇਆ ਸੀ ਨਾ ਨਿਰਭੈ,
ਨਹੀਂ ਜਿਹੜੀ ਗੱਲ ਸਹੀ ਆ।
ਉਹ ਮੇਥੀ ਨਹੀਂ ਵਧੀਆ ਲੱਗਦੀ ਨਾ ਹੁਣ ਤਾਂ ਨਹੀਂ।
ਉਹਨਾਂ ਨੂੰ ਮੇਥੀ ਨਹੀਂ ਵਧੀਆ ਲੱਗਦੀ। ਮੈਂ ਕਿਹਾ ਸਾਡੇ ਘਰ ਦੇ ਮੇਥੀ ਪਾਲਕ ਦੇ ਬਿਨਾਂ ਚੀਜ਼ਾਂ ਹੀ ਨਹੀਂ ਖਾ ਕੇ ਰਾਜੀ ਹੈਗੇ।
ਦੇ ਪੁੱਤਰ ਅਸੀਂ ਤੇ ਜੰਮਣ ਤੋਂ ਪਹਿਲੇ ਸਾਡੇ ਜੇ ਚੀਜ਼ਾਂ ਚੱਲਦੀਆਂ। ਅਸੀਂ ਕੱਦੂ ਬਹੁਤ ਖਾਂਦੇ ਹਾਂ, ਸਿਆਲਾਂ 'ਚੋਂ ਲੱਗਣੋਂ ਹਟ ਗਏ ਨਹੀਂ, ਸਿਆਲਾਂ 'ਚ ਲੱਗੇ ਹੁੰਦੇ ਸਾਡੇ ਰਾਇਤਾ ਬਣਾ ਲਓ, ਕੋਫਤੇ ਬਣਾ ਲਓ।
ਸਰਦੀਆਂ ਦੇ ਵਿੱਚ ਵੀ ਪਾਲਕ ਪਾ ਕੇ, ਕੱਦੂ ਵੀ ਪਾਲਕ ਪਾ ਕੇ ਬਣਾ ਲੈਂਦੇ ਨੇ ਆਪਣੇ ਤਾਂ।
ਹਾਂ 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 ਹੁਣ ਆਪਾਂ ਕਹਿੰਦਾ ਧਨੀਏ ਦਾ ਮੈਂ ਤੁਹਾਨੂੰ ਬਣਾ ਕੇ ਦਿਖਾਊਂਗਾ ਪਕੌੜੇ। ਉਹਨੂੰ ਬੇਸਣ 'ਚ ਗਾੜ੍ਹੇ 'ਚ ਭਿਉਂ ਕੇ ਤੇਲ ਦੀ ਕੜਾਹੀ ਕਰ ਦਿਓ।
ਧਨੀਏ ਤੇ
ਹਾਂ
ਧਨੀਏ ਦੇ ਮੈਂ ਸਮੂਦੀ ਤਾਂ ਦੇਖੀ ਸੀ, ਕਹਿੰਦੇ ਉਹ ਬੰਦਾ
ਡੈਡੀ ਨੇ ਪਤਾ ਨਹੀਂ,
ਨਹੀਂ ਨਹੀਂ ਪਕੌੜੇ ਇਹ ਪਾਲਕ ਵਰਗੇ ਬਣਦੇ ਨੇ।
ਸੀ।
ਡੈਡੀ ਨੇ ਕਿਤੋਂ ਰੈਸਪੀ ਪਤਾ ਨਹੀਂ ਸੁਣੀ ਹੈ ਕਿ ਦੇਖੀ ਆ।
ਬਾਤ ਹੁਣ ਇਹ ਗੱਲ ਸਮਝਦਾ ਵੀ ਡੈਡੀ ਨੇ ਬਣਾ ਕੇ ਖਿਲਾਉਣੇ ਆ, ਡੈਡੀ ਨੇ ਰੈਸਪੀ ਇਹੀ ਦੱਸਤੀ ਕਿਵੇਂ ਬਣਾਉਣੇ ਆ।
ਹੂੰ
ਤੇ ਦੂਜੀ ਗੱਲ ਇਹ ਆ ਵੀ ਦੂਜੀ ਵਾਰ ਘਰ 'ਚ ਛਿੜ ਗਈ, ਇਹਦਾ ਮਤਲਬ ਇਹ ਚਾਹੀਦੇ ਨੇ ਹੁਣ।
ਪੁੱਤਰਾ ਬੜਾ ਲੰਬਾ ਲੈ ਲੈਣਾ
ਸਾਫ ਤਾਂ ਹੀ ਉਹ ਡੱਡਲ ਜੀ ਸਾਫ।
ਪਹਿਲਾਂ ਵੀ ਦੱਸਦੇ ਸੀ।
ਸਾਫ਼ ਤਾਂ ਸਾਰਾ ਕੁਝ, ਉਹਨੂੰ ਧੋ ਕੇ ਸੁਕਾ ਲੈਣਾ, ਉਹਨੂੰ ਮੈਂ ਬਟਾ ਜਿਹਾ ਦੇ ਕੇ ਬੇਸਣ ਚ ਐਂ ਗਾੜੇ 'ਚ ਲਾ ਕੇ ਹੌਲੀ ਦੇ ਕੇ ਛੱਡ ਦੇਣਾ।
ਹਾਂ ਮੈਂ ਸਮਝ ਗਿਆ। ਅੱਛਾ।
ਤੁਸੀਂ ਨਾ ਛੱਡਿਓ, ਤੁਹਾਡੇ ਉੱਪਰ ਛਿੱਟਾ ਪੈ ਜੂ, ਮੈਂ ਛੱਡ ਦੂੰਗਾ।
ਉਹ ਕਹਿੰਦੇ ਸੀ ਆਪਣੇ ਬੰਦੇ ਵੀ ਹਰੇਕ ਚੀਜ਼ ਦੇ ਉੱਤੇ ਬੇਸਣ ਲਾ ਕੇ ਪਕੌੜੇ ਬਣਾ ਲੈਂਦੇ ਨੇ, ਹਰੇਕ ਚੀਜ਼ ਦੇ ਉੱਤੇ ਲਪੇਟ ਦਿੰਦੇ ਨੇ ਬੇਸਣ।
ਹਾਂ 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 ਖਾਣੀ ਚਾਹੀਦੀ ਹੈ ਪੁੱਤ।
ਤੁਸੀਂ ਬਣਾ ਕੇ ਦੇਖ ਲਿਓ ਜਿਹੜੇ ਥੋੜੀ ਜਿਹੀ ਖਟਾ।
ਚਾਚਾ ਚਾਚਾ ਤੁਹਾਡਾ ਸਿਆਲਾਂ 'ਚ ਧਨੀਆ ਨਹੀਂ ਖਾਂਦਾ ਸੀਗਾ, ਬਹੁਤ ਘੱਟ ਖਾਂਦਾ ਸੀਗਾ।
ਮੈਂ ਵੀ ਘੱਟ ਖਾ ਲਾਈਕ ਕਰਦੀ, ਮੈਨੂੰ ਵੀ ਜ਼ਿਆਦਾ ਨਹੀਂ ਪਸੰਦ।
ਠੰਡਾ ਹੁੰਦਾ ਉਹ ਨਾ, ਪਤਾ ਨਹੀਂ ਠੰਡਾ ਹੁੰਦਾ।
ਹੂੰ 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 ਹੂੰ।
ਮੰਮੀ ਵੀ ਵੈਸੇ ਵੀ ਕੀ ਕਹਿੰਦੇ ਆ, ਪਹਿਲਾਂ ਹੀ ਜ਼ਿਆਦਾ ਪਾਉਣਾ ਲਾਈਕ ਕਰਦੇ ਆ ਐਂਡ ਜੇ ਤੇ ਕੱਚਾ ਜਿਹਾ ਪਾ ਕੇ ਆਪਣੇ ਵੈਸੇ ਕੋਈ ਵੀ ਨਹੀਂ ਉਵੇਂ ਖਾਂਦਾ ਹੈ।
ਇਹ ਅਕਾਲ ਪੁਰਖ ਦੀ ਕਿਰਪਾ ਜਿਵੇਂ ਰਹੀ ਉਵੇਂ ਰਹੇ। ਆਪਾਂ ਆਲ ਰਾਉਂਡ ਆ। ਅੰਗਦ ਆ ਗਿਆ, ਉਹ ਸਾਗ ਵੀ ਖਾ ਲੈਂਦਾ, ਮੱਕੀ ਦੀ ਰੋਟੀ ਵੀ ਖਾ ਲੈਂਦਾ ਸੀਗਾ, ਆਲੂ ਵੀ ਖਾ ਲੈਂਦਾ, ਬਾਕੀ ਆਪਣੇ ਵੀ।
ਅੰਗਦ ਦਾ ਵੀ ਫਰਕ ਪੈਣ ਲੱਗ ਗਿਆ, ਪਰੌਂਠੇ 'ਚ ਹੀ ਖਾਣੋਂ ਹਟ ਗਿਆ ਸੀ ਹੁਣ।
ਪੁੱਤਰ ਫਿਰ ਜਿਵੇਂ ਮੰਮੀ ਖਿਲਾਊਗੀ ਜਿਹੋ ਜਿਹਾ ਘਰ 'ਚ ਖਾਣ ਪੀਣਾ।
ਹਾਂਜੀ। ਨਾ ਉਹ ਵੀ ਡੈਡੀ ਬੱਚੇ ਵੱਡੇ ਹੋਈ ਜਾਂਦੇ ਨਾ, ਟੇਸਟ ਚੇਂਜ ਹੁੰਦਾ ਰਹਿੰਦਾ।
ਹੂੰ
ਜਿਹੜੇ ਥੋੜੀ ਜਿਹੀ ਖਟਾਸ 'ਚ ਚੀਜ਼ ਪਸੰਦ ਕਰਦੇ ਆ ਉਹ ਟਰਾਈ ਕਰਕੇ ਦੇਖਿਓ। ਤੇ ਵੈਸੇ ਇੱਕ ਗੱਲ ਇਹ ਸੀ ਕਿ ਮੈਂ ਦਹੀਂ ਪੁਣ ਕੇ ਬਣਾਇਆ ਸੀ ਕਿਉਂਕਿ ਦਹੀਂ ਬੇਹਾ ਪਿਆ ਸੀ, ਇਸ ਕਰਕੇ ਮੈਂ ਸਿੱਧਾ ਨਹੀਂ ਉਹ ਕਰਿਆ ਹੈਗਾ ਜਿਵੇਂ ਉਹ ਆਪਾਂ।
ਹੂੰ। ਪੁੱਤਰ ਵੀਡੀਓ 'ਚ ਨਹੀਂ ਦੱਸੀਦਾ ਵੀ ਬੇਹਾ ਸੀਗਾ, ਤਾਜ਼ਾ ਦੱਸੀਦਾ। ਉਹ ਕਹਿਣਗੇ ਵੀ ਨਹੀਂ ਇਹਨਾਂ ਨੇ ਮੁੜ ਕੇ ਜਮਾਇਆ ਹੀ ਨਹੀਂ ਕੁਛ।
ਨਹੀਂ, ਰੈਸਪੀ ਦਾ ਸੀਕਰਟ ਇਹੀ ਆ,
ਨਹੀਂ, ਅਸਲ ਦੇ ਵਿੱਚ ਇਹ ਅਸੀਂ ਰੱਖੀ ਉਹ ਤਾਂ ਸੀਗੀ, ਇਹ ਇਸ ਮਾਰੀ ਨਹੀਂ ਰੱਖੀ ਹੋਈ ਸੀਗੀ ਮੈਂ।
ਉਹ ਪਰ ਡਿਲੇ ਪਈ ਗਈ।
ਹਾਂ, ਮੈਂ ਬਣਾਉਣਾ ਚਾਹੁੰਦੀ ਸੀਗੀ, ਮੇਰਾ ਦਿਲ ਕਰਦਾ ਸੀ।
ਚਲ ਮੈਂ ਕਨੇ ਹੁਣ ਚਲੋ ਵੀ ਮੇਰਾ ਦੁੱਧ ਵੀ ਬਣਾਉਣਾ ਹੁਣ, ਇਹਨੂੰ ਕਾਹਲੀ ਆ। ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।
ਤੇ ਸਿੰਘ ਸਿੰਘ ਸਾਹਿਬ ਨੂੰ ਐਵੇਂ ਵੀ ਦੁੱਧ ਮੁੱਕਰ ਨਾ ਜਾਵੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਤਾਂ ਆਪੇ ਆਪਾਂ ਸਵੇਰ ਦੇ ਮਿਲੇ ਹੋਏ ਆ, ਤੁਸੀਂ ਵੀ ਹੁਣ ਆਏ ਹੋ, ਮੈਂ ਵੀ ਹੁਣ ਆਇਆ ਹਾਂ।
ਸਤਿ ਸ੍ਰੀ ਅਕਾਲ।
ਹੈਂ, ਤੁਸੀਂ ਜਟਾਣੇ ਕੋਲ ਸੀਗੇ ਜਦ ਮੈਂ ਆਇਆ, ਮੈਂ ਫਿਰ ਆਪਣੀ ਐਕਸਰਸਾਈਜ਼ ਕਰੀ,
ਹਾਂਜੀ। ਕਿੰਨੀ ਕੁ ਸਪਰੇਅ ਰਹਿ ਗਈ ਡੈਡੀ ਕਿ ਰੇਹ ਪਾਉਂਦੇ?
ਅੱਧੀ ਹੋ ਗਈ, ਅੱਧੀ ਰਹਿ ਗਈ।
ਅੱਛਾ ਜੀ।
ਕੱਲ੍ਹ ਨੂੰ ਉਵੇਂ ਹੀ ਰੋਟੀਆਂ, ਉਨਾ ਹੀ ਦੁੱਧ।
ਜੇ ਇੱਕ ਬੰ ਜੇ ਇੱਕ ਬੰਦਾ ਹੋਰ ਆ ਜਾਂਦਾ ਅੱਜ ਨਿਬੜ ਜਾਂਦਾ ਸੀ।
ਹਾਂ, ਜੇ ਨਿਬੜ ਜਾਂਦਾ, ਉਨਾ ਹੀ ਦੁੱਧ, ਉਨੀਆਂ ਹੀ ਰੋਟੀਆਂ, ਉਹੀ ਟਾਈਮ ਆ।
ਠੀਕ ਹੈ ਜੀ। ਰੋਟੀਆਂ। ਠੀਕ ਹੈ ਜੀ। ਲੋ ਅੱਜ ਤਾਂ ਦੋ ਸਬਜ਼ੀਆਂ ਪਈਆਂ ਨੇ, ਜਿੱਦਾਂ ਟਾਈਮ ਘੱਟ ਲੱਗੂਗਾ ਸਵੇਰੇ। ਸਾ
ਆਪਾਂ ਇੱਥੇ ਦਾ ਵੀਡੀਓ the and ਕਰਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।